ਕੈਨੇਡਾ ਦਸ ਪਲੱਸ ਦੋ ਕਰਕੇ ਸਟੱਡੀ ਵੀਜ਼ੇ ਤੇ ਜਾਣ ਵਾਲਿਆਂ ਦਾ ਹੋ ਸਕਦਾ ਹੈ ਨੁਕਸਾਨ। ਦੇਖੋ, ਮੈਂ ਕੈਨੇਡਾ 'ਚ ਹੀ ਰਹਿੰਦਾ ਤੇ ਪਿਛਲੇ ਪੰਜ ਛੇ ਸਾਲ ਤੋਂ ਜਿਹੜੇ ਸਟੱਡੀ ਪਰਮਿਟ ਦੇ ਉੱਤੇ ਲੜਕੇ ਤੇ ਲੜਕੀਆਂ ਗਏ ਨੇ ਔਰ ਜਿਹੜੇ ਭਾਰਤ ਤੋਂ ਦਸ ਪਲੱਸ ਦੋ ਕਰਕੇ ਅਠਾਰਾਂ ਸਾਲ ਦੀ ਉਮਰ 'ਚ ਚਲੇ ਗਏ ਨੇ, ਉਹ ਉੱਥੇ ਕੈਨੇਡਾ ਪੱਕੇ ਨਹੀਂ ਹੋ ਪਾ ਰਹੇ। ਉਹਦਾ ਮੇਨ ਕਾਰਨ ਕੀ ਹੈ ਕਿ C R S score calculator ਇੱਕ ਫਾਰਮੂਲਾ ਹੈ ਜਿਹੜਾ ਕਿ ਕੈਨੇਡਾ 'ਚ ਵੈਲਿਡ ਹੈ ਔਰ ਤੁਸੀਂ ਆਪਦੇ ਸੈੱਲ ਫੋਨ 'ਚ ਫ੍ਰੀ ਵਿੱਚ ਉਹਨੂੰ ਚੈੱਕ ਕਰ ਸਕਦੇ ਜੀ, ਕਿਉਂਕਿ ਜਿਹੜੇ ਦਸ ਪਲੱਸ ਦੋ ਦੇ ਬੱਚੇ ਨੇ ਉਹਨਾਂ ਦੀ ਉਮਰ ਘੱਟ ਹੁੰਦੀ ਹੈ, ਉਹਨਾਂ ਨੇ ਤੇਰਾਂ ਸਾਲ ਦੀ ਪੜ੍ਹਾਈ ਪੂਰੀ ਨਹੀਂ ਕੀਤੀ ਹੁੰਦੀ ਭਾਰਤ ਵਿੱਚ। ਇਸ ਕਰਕੇ ਉਹਨਾਂ ਨੂੰ ਕੈਨੇਡਾ ਜਾ ਕੇ ਪੱਕੇ ਹੋਣ 'ਚ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਇਸ ਤਜਰਬੇ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰਦਿਆਂ ਹੋਇਆਂ ਦਸ ਪਲੱਸ ਦੋ ਤੋਂ ਬਾਅਦ ਰਿਕਮੈਂਡ ਕਰਦਾ ਹੈ, ਚਾਹੇ ਤੁਸੀਂ I T I ਕਰ ਲਓ, ਚਾਹੇ ਡਿਪਲੋਮਾ ਕਰ ਲਓ, ਚਾਹੇ ਡਿਗਰੀ ਕਰੋ, ਚਾਹੇ ਨਰਸਿੰਗ ਦਾ ਕੋਰਸ ਕਰੋ, ਇਹ ਪੜ੍ਹਾਈ ਪੂਰੀ ਕਰਕੇ ਤੁਸੀਂ ਫਿਰ ਪੱਕੇ ਤੌਰ ਤੇ ਬਾਹਰ ਜਾਓ, ਐਜ਼ ਏ ਸਟੱਡੀ ਪਰਮਿਟ ਨਹੀਂ। ਸਟੱਡੀ ਪਰਮਿਟ ਤੇ ਜ਼ਿਆਦਾ ਰਾਸ਼ੀ ਦੀ ਲੋੜ ਹੁੰਦੀ ਹੈ, ਘਰਦਿਆਂ ਕੋਲ ਪਿੱਛੇ ਪੈਸੇ ਦੀ ਫਾਈਨੈਂਸ਼ੀਅਲੀ ਵੈਲ ਹੋਣੇ ਚਾਹੀਦੇ ਨੇ, ਜਦਕਿ ਪਰਮਾਨੈਂਟ ਰੈਜ਼ੀਡੈਂਸੀ ਵਿਚਕਾਰ ਚਾਹੇ ਤੁਸੀਂ ਮੈਰਿਡ ਜੀ, ਅਨਮੈਰਿਡ ਜੀ, ਤੁਹਾਡੇ ਬੱਚੇ ਨੇ, ਉਹ ਤੁਹਾਡੇ ਨਾਲ ਹੀ ਟਰੈਵਲ ਕਰ ਸਕਦੇ ਨੇ। ਹੋਰ ਜਾਣਕਾਰੀ ਵਾਸਤੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰੋ, ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਫ੍ਰੀ ਆਫ ਕਾਸਟ ਦਿੱਤੀ ਜਾਏਗੀ।